ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅਮਨਦੀਪ ਸਿੰਘ, ਪਿੰਡ ਸਵਾਜਪੁਰਾ, ਤਹਿਸੀਲ ਰਾਏਕੋਟ, ਡਿਸਟ੍ਰਿਕਟ ਲੁਧਿਆਣਾ ਜੀ। ਆਪਾਂ ਝੋਨੇ ਦੀ ਤਿਆਰੀ ਕੀਤੀ ਹੈ ਜੀ ਬਿਜਾਈ ਕਰਨ ਦੀ, ਜੋ ਕਿ Sukka Kaddu ਕੀਤਾ ਹੋਇਆ ਜੀ, ਜੋ ਕਿ dr daler singh ਦੀ ਦੇਣ ਹੈ ਜੀ, ਵਿਧੀ ਆ ਉਹਨਾਂ ਦੀ, ਜੋ ਕਿ ਇੱਕ ਬਹੁਤ ਹੀ ਵਰਦਾਨ ਹੈ Sukka Kaddu ਜੀ। ਇਸ ਵਾਰ ਆਪਾਂ ਨੂੰ ਇਹ ਹੋ ਗਿਆ ਜੀ ਚੌਥਾ ਸਾਲ, ਤਿੰਨ ਸਾਲ ਪਹਿਲਾਂ ਹੋ ਗਏ, ਚੌਥੇ ਸਾਲ ਵੀ ਮੈਨੂੰ ਜਿੱਥੇ ਤੱਕ ਉਮੀਦ ਆ ਕੱਲ੍ਹ ਨੂੰ ਵੀ ਪਾਣੀ ਦੇਣ ਦੀ ਤਾਂ ਲੋੜ ਨਹੀਂ ਪੈਣੀ, ਕਿਉਂਕਿ ਪਾਣੀ ਹਜੇ ਪੂਰਾ ਫੁੱਲ ਹੀ ਖੜ੍ਹਾ ਗਾ ਜੀ। ਬਾਕੀ ਆਹ ਕੱਦੂ ਵਾਲਾ ਵੀ ਹੈਗਾ ਜੀ, ਕੱਦੂ 'ਚ ਪਾਣੀ ਸੁੱਕਿਆ ਪਿਆ ਜੀ। ਇਹ ਪਰਸੋਂ ਦਾ ਕੱਦੂ ਕੀਤਾ ਹੋਇਆ ਹੈਗਾ, ਬੰਦੇ ਨਹੀਂ ਮਿਲੇ ਹੋਣੇ। ਇਹ 'ਚ ਵੀ ਰਾਤ ਪਾਣੀ ਪਾਇਆ ਸੀ ਅਤੇ ਇੱਧਰ ਵੀ ਪਾਣੀ ਪਾਇਆ ਸੀ। ਬਾਕੀ ਆਪਾਂ ਹਜੇ ਪੌਦ ਬੀਜਣੀ ਹੈ ਜੀ, ਤਿਆਰੀ ਕੀਤੀ ਪਈ ਆ। ਪੀ ਆਰ ਇੱਕ ਸੌ ਛੱਬੀ ਬੀ ਭਿਉਂਤਾ, ਉੱਧਰ ਮੂੰਗੀ ਬੀਜੀ ਵੀ ਆਪਣੀ, ਇਹ ਉੱਧਰ ਵੀ ਆ। ਇਹ ਵੱਢ ਕੇ ਉਸ ਤੋਂ ਬਾਅਦ 'ਚ ਫਿਰ ਆਪਾਂ ਇਹ ਛੱਬੀ ਵੀ ਸੁੱਕੇ ਕੱਦੂ ਵਾਲੀ dr daler singh ਦੀ ਦੇਣ ਆ, ਜੋ ਕਿ ਬਹੁਤ ਹੀ ਵਧੀਆ ਤਕਨੀਕ ਆ ਜੀ। ਸਾਰੇ ਕਿਸਾਨ ਸਾਥੀਆਂ ਨੂੰ ਬੇਨਤੀ ਆ, ਅਪੀਲ ਵੀ ਆ ਵੀ ਤੁਸੀਂ ਇਹ Sukka Kaddu ਕਰੋ ਜੀ। ਚੰਗੀ ਤਰ੍ਹਾਂ ਸੁਹਾਗਾ ਮਾਰ ਕੇ ਕੱਦੂ ਦਾ ਖਹਿੜਾ ਛੱਡੋ, Sukka Kaddu ਕਰੋ ਜੀ।